ਜੈ ਸ਼੍ਰੀ ਰਾਮ ਜੈ ਮਾਤਾ ਦੀ ਅੱਜ ਮਸਲਾ ਬਹੁਤ ਜ਼ਿਆਦਾ ਭੱਗ ਗਿਆ ਕਿਉਂਕਿ ਪਰਸੋਂ ਇਹਨਾਂ ਨੇ ਭਗਵਾਨ ਸ਼੍ਰੀ ਗਣੇਸ਼ ਜੀ ਦੀਆਂ ਤੇ ਬਾਮਨ ਅਵਤਾਰ ਜੀ ਦੇ ਜਿੰਨੀਆਂ ਪੋਸਟਰ ਲੱਗੇ ਪਏ ਦੀ ਸਾਰੇ ਉਤਾਰ ਕੇ ਗੰਦ ਦੀ ਟਰਾਲੀ ਦੇ ਵਿੱਚ ਛੱਟੇ ਪਏ ਦੀ ਉਹਦਾ ਕਿਸਮਤ ਨਾਲ ਕਿਸੇ ਭਗਤ ਨੇ ਚੌਂਕ ਦੇ ਵਿੱਚ ਉਹਨੂੰ ਦੇਖ ਲਿਆ ਤੇ ਉਹਨੇ ਰੌਲਾ ਪਾਤਾ ਇਹ ਮੁੱਦਾ ਇਹ ਮਸਲਾ ਜੇ ਕਿਸੇ ਹੋਰ ਧਰਮ ਚੋਂ ਆਇਆ ਹੁੰਦਾ ਤਾਂ ਮੇਰਾ ਖਾਲ ਕੁਛ ਨਾ ਕੁਛ ਬੁਰਾ ਹੀ ਹੋ ਜਾਂਦਾ ਜਿਹੜਾ ਬੰਦਾ ਲਾ ਕੇ ਲੈ ਕੇ ਜਾ ਰਿਹਾ ਦੀ ਹਿੰਦੂ ਧਰਮ ਇਹਨਾਂ ਸ਼ਾਂਤ ਹੈ ਅੱਜ ਸਾਰੇ ਹਿੰਦੂ ਧਰਮ ਦੇ ਜਿੰਨੇ ਸਸਾਵਾ ਨੇ ਵਪਾਰ ਬੰਡਲ ਉਹਨਾਂ ਨੇ ਰਲ ਕੇ ਫੈਸਲਾ ਕੀਤਾ ਵੀ ਜਿਹੜੇ ਬੰਦੇ ਨੇ ਇਹ ਲਾਹਨ ਦੀ ਹਿੰਮਤ ਕੀਤੀ ਹੈ ਉਹਨੂੰ ਕੋੜੀ ਤੋਂ ਕੋੜੀ ਸਜ਼ਾ ਦਿੱਤੀ ਜਾਵੇ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਬਹੁਤ ਹੀ ਮੈਂ ਕਹੂੰਗਾ ਮੰਦ ਭਾਗੀ ਜਰੀ ਘਟਨਾ ਜੀ ਉਹ ਵਾਪਰੀ ਹੈ ਸਾਡੀਆਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਨੇ ਉਹਨਾਂ ਨੂੰ ਕੂੜੇ ਦੀ ਜਿਹੜੀ ਟਰਾਲੀ ਸੀਗੀ ਉਸ ਦੇ ਵਿੱਚ ਸੁੱਟ ਕੇ ਲਿਜਾਇਆ ਜਾ ਰਿਹਾ ਮੈਂ ਕਹੂੰਗਾ ਸ਼ਰਮ ਆਉਣੀ ਚਾਹੀਦੀ ਸੀ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਇਹ ਜਣਾ ਕੰਮ ਉਹ ਕੀਤਾ ਤੇ ਉਸ ਤੋਂ ਵੱਡੀ ਗਲਤੀ ਹੈਗੀ ਗੁਰਦੇਵ ਸਿੰਘ ਦੇਵਮਾਨ ਦੀ ਕਿ ਹੁਣ ਤੱਕ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਉੱਤੇ ਮੈਂ ਕਹਿੰਦਾ ਅੱਜ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਰੋਸ ਹੈ ਸਾਰਾ ਨਾਬਾ ਸ਼ਹਿਰ ਹੈ ਜਿਹੜਾ ਉਹ ਬੰਦ ਪਿਆ ਤੇ ਗੁਰਦੇਵ ਸਿੰਘ ਦੇਵਮਾਨ ਨੂੰ ਚਾਹੀਦਾ ਕਿ ਤੁਰੰਤ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਜਿਹੜੇ ਇਹਦੇ ਦੋਸ਼ੀ ਨੇ ਮੈਨ ਉਹਨਾਂ ਦੇ ਉੱਤੇ ਸਖ ਹਿੰਦੀ ਲੋਕਾਂ ਦੇ ਭਾਵਾਂ ਨੂੰ ਠੇਸ ਪਹੁੰਚੀ ਬਿਲਕੁਲ ਠੇਸ ਪਹੁੰਚੀ ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ ਹੈ ਜਿਹੜਾ ਬੰਦ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਇਕੱਤਰ ਹੋਏ ਹੋਏ ਨੇ ਸਾਰੀਆਂ ਹਿੰਦੂ ਧਰਮ ਦੀਆਂ ਜਿਹੜੀਆਂ ਸੰਸਥਾਵਾਂ ਨੇ ਅੱਜ ਇਕੱਠੇ ਹੋ ਕੇ ਇਨਸਾਫ਼ ਦੀ ਮੰਗ ਜਿਹੜੀ ਹੈਗੀ ਨਕਾਰਦੀਆਂ ਨੇ ਧਰਮ ਭਾਵੇਂ ਕੋਈ ਵੀ ਹੋਵੇ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਅਦਬੀ ਵਾਲੀਆਂ ਜਿਹੜੀਆਂ ਘਟਨਾਵਾਂ ਨੇ ਬੰਦ ਹੋਣੀਆਂ ਚਾਹੀਦੀਆਂ ਕੀ ਕਾਰਨ ਬਣਦੀ ਹੈ ਕਿਸ ਤਰ੍ਹਾਂ ਦੇ ਰਿਫਲੈਕਸਨ ਕੰਮ ਕਰਦੀ ਨੇ ਬਿਲਕੁਲ ਪੰਕਜ ਬੱਪੂ ਦੀ ਗਲਤੀ ਹੈ ਜੀ ਇਹਦੇ ਵਿੱਚ ਉਹਦੇ ਕ ਜਿਹੜੇ ਇਸ ਤਰ੍ਹਾਂ ਦੇ ਕੰਮ ਆ ਉਹ ਕਰਦਾ ਠੀਕ ਹੈ ਨਾ ਤੇ ਉਹਨੂੰ ਬਿਲਕੁਲ ਲੋਕਾਂ ਦੇ ਵਿੱਚ ਆ ਕੇ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਤੇ ਇਸ ਦੇ ਨਾਲ ਤੁਰੰਤ ਜਿਹੜੀ ਕਾਰਵਾਈ ਹੈ ਉਤੇਪ ਸਿੰਘ ਦੇਵਮਾਲ ਨੂੰ ਕਰਨੀ ਚਾਹੀਦੀ ਹੈ ਇਹਨਾਂ ਤੇ ਉਹ ਗੱਲ ਇਹ ਹੈ ਮੈਂ ਫੇਰ ਬਾਰ-ਬਾਰ ਪਰਸੋਂ ਰਾਤ ਦਾ ਕੱਲ ਵੀ ਅੱਜ ਵੀ ਇੱਕੋ ਗੱਲ ਬਾਰ-ਬਾਰ ਦਰਾ ਰਿਹਾ ਵੀ ਨਗਰ ਕੌਂਸਲ ਦੀ ਟੀਮ ਰੁਟੀਨ 'ਚ ਜਾਂਦੀ ਹੈ ਕੋਈ ਉਦੋਂ ਪਹਿਲੀ ਵਾਰ ਨਹੀਂ ਗਈ ਠੀਕ ਹੈ ਉਸ ਦਿਨ ਉਹਨਾਂ ਤੋਂ ਗਲਤੀ ਨਾਲ ਪਾਵਨਵਾਸੀ ਦੇ ਬੋਟ ਉੱਤਰ ਗਏ ਤੇ ਉਹਨਾਂ ਨੇ ਉੱਥੇ ਨਾਲ ਦੇ ਨਾਲ ਉਹਨਾਂ ਨੂੰ ਫੜਾਤੇ ਉਹ ਇਹ ਚੀਤੇ ਭਗਵਾਨ ਪਵਨ ਤੇ ਰਾਜਨੀਤੀ ਨਾ ਕਰੋ ਐਜ਼ ਅ ਹਿੰਦੂ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਬੜਾ ਵਧੀਆ ਤਿਹਾਰ ਹੋ ਗਿਆ ਨਿਪਟ ਗਿਆ ਸਾਰਾ ਕੁਝ ਹੋ ਗਿਆ ਅੱਗੇ ਤੋਂ ਮੈਂ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਨਗਰ ਕੌਂਸਲ ਦੇ ਸਕੱਪਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਕਾਲੀ ਪ੍ਰਧਾਨ ਜੀ ਖੜੇ ਨੇ ਵੀ ਜਿਹੜਾ ਵੀ ਸੰਸਥਾ ਧਾਰਮਿਕ ਬੋਰਡ ਲਾਉਂਦੀ ਆ ਕਿਰਪਾ ਕਰਕੇ ਉਹਨੂੰ ਡੇਟ ਲੰਘਣ ਤੋਂ ਬਾਅਦ ਇੱਜ਼ਤ ਨਾਲ ਆਪਤਾਰ ਲੋ ਪਾਜ ਪੈਰਾਂ 'ਚ ਨਹੀਂ ਰੁੱਲਨੇ ਚਾਹੀਦੇ ਹੋ। ਸੋਹੀ ਦਾ ਮਾਫੀ ਉਦੋਂ ਰਾਤ ਨੂੰ ਹੀ ਮੰਗ ਲਈ ਸੀ। ਹਾਂਜੀ। ਫਿਰ ਇਹਨਾਂ ਨੇ ਕਿਉਂ ਅੱਜ ਮਾਫੀ ਮੰਗੀ? ਦੇਖੋ ਭਾਈਚਾਰਾ ਸਾਰਾ ਖੜਾ ਹੈ। ਸਾਰੀ ਗੱਲ ਨਿਬੜ ਗਈ। ਮੈਂ ਫੇਰ ਕਹਿ ਰਿਹਾ ਵੀ ਭਗਵਾਨ ਦੇ ਇਹਨਾਂ ਪ੍ਰੋਗਰਾਮਾਂ ਤੇ ਰਾਜਨੀਤੀ ਨਾ ਕਰੋ। ਜਿਹੜੇ ਰਾਜਨੀਤੀ ਕਰਨ ਵਾਲੇ ਨੇ ਉਹ ਹੁਣ ਖਿੰਡ ਚੁੱਕੇ ਜਿਹੜੇ ਭਾਈਚਾਰਾ ਦੀ ਸਾਰਾ ਖੜਾ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦਿਨਿਕ ਸਵੇਰਾ Facebook Instagram X aur WhatsApp channel par